ਸਸਿਕਾ ਜੀ ਵੈਕੁਰਜੀ ਦਾ ਖਾਲਸਾ ਵੈਕੁਰਜੀ ਦੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ ਨਾ ਮੇਰੇ ਵਿਚਾਰ ਆਉਦੇ ਸੀਗੇ ਮੇਰੇ ਵਿਚਾਰ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਏ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣ ਦਾ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮੰਨਣਾ ਆ ਜੇ ਮੈਂ ਵੀ ਗਲਤ ਹਾਂ ਨਾ ਹੋ ਸਕਦਾ ਮੈਂ ਆਪਣੇ ਵਿਚਾਰਾਂ ਨਾਲੋਂ ਕਈ ਵਾਰ ਬੰਨੋ ਲੱਗਦਾ ਮੈਂ ਸਹੀ ਹਾਂ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਦੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ ਮੈਂ ਸੌਰੀ ਸਿਰ ਕੌਮ ਤੋਂ ਮਾਫੀ ਚਾਹੁੰਦਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਹਾਂ ਉੱਤੱਕ ਤਾਂ ਮੈਂ ਸਿੱਖਣਾ ਰਹਿਣਾ ਹਾਂ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨ ਮੈਂ ਉਹ ਗਾਣਿਆਂ ਦਾ ਕੀ ਜਲਦ ਤੁਹਾਨੂੰ ਸਾਂਝ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਕਹਣਾ ਵੀ ਸਿੱਖ ਕੌਮ ਤੇ ਅਸੀਂ ਕਿੱਦਾਂ ਮਿਲ ਸਕ ਕਰਾਂਗੇ ਇਦਲੀ ਤਾਂ ਅਸੀਂ ਇੱਕ ਵਾਰ ਕੀ 1000 ਵਾਰ ਬਿਨਾਂ ਗਲਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਏਡੀ ਏਡੀ ਦੇਣਾ ਸਾਡੇ ਸਾਡੇ ਸਿੱਖਾਉਣ ਦੀ ਸੰਨ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਨੂੰ ਲੱਗਾ ਮੈਂ ਵੀ ਯਾਰ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਨਾਲ ਤੁਸੀਗਾ ਵੀ ਜਿਹੜੇ ਅੱਜਕੱਲ ਪਖੰਡ ਕਰਦੇ ਵੀ ਦੋ ਚਮਤਕਾਰ ਦੋ ਸਾਡੇ ਕਹਣ ਤੋਂ ਬਾਅਦ ਵੀ ਜਾਦੂ ਘੜਾ ਫਲਾਨ ਆ ਗਈ ਮੈਂ ਕਹਿੰਦੀ ਸਾਡੇ ਤਸਵੀਰ ਸਪੇਟਾ ਤਾਂ ਖੁਦ ਆਪ ਦੇ ਆਪ ਦੀ ਚਮਤਕਾਰ ਸੀਗਾ ਹਣਾ ਉਹ ਜੇ ਚਮਤਕਾਰ ਮੱਲ ਉਹ ਗਿਆਨੀ ਸੀਗੇ ਇੱਕ ਵੱਡੇ ਲਖਾਰੀ ਸੀ ਜਪਨਾਮਾ ਲਿਖਣ ਵਾਲੇ ਹਨ ਤੇ ਉਹ ਇੰਨੇ ਗਿਆਨੀ ਸੀ ਕਿ ਉਹ ਕਦੇ ਵੀ ਗਿਆਨ ਹੈ ਹਾਂ ਸੱਚ ਦੇ ਮੂਹਰੇ ਝੁਕਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਇਹ ਉਸ ਚਮਤਕਾਰ ਦਾ ਕੰਪੈਰੀਸ਼ਨ ਆ ਆ ਪਖੰਡਾਂ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ ਜਾਈ ਸਿੱਖਾਉ ਮੁੱਤ ਤੇ ਚੜ੍ਹਦੀ ਕਲਾ ਰਹੂ ਮੈਂ ਕੌਣ ਹੰਨਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰਨਾ ਸਸਿਕਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹਚਾਵਾ ਹਨ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਇਓ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਨ ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਇਹ ਮੰਨਣਾ ਆ ਜੇ ਮੈਨੂੰ ਗਲਤਾਂ ਹਨ ਹਨਾ ਹੋ ਸਕਦਾ ਮੈਂ ਆਪਣੇ ਵਿਚਾਰਾਂ ਨਾਲੋਂ ਕਈ ਵਾਰ ਬੰਦੇ ਨੂੰ ਲਾ ਦਉ ਮੈਂ ਸਹੀ ਆ ਹਣਾ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਦੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹਨਾ ਮੈਂ ਸਾਰੀ ਸਿਕਾਉਣ ਤੋਂ ਮਾਫੀ ਚਾਹਨਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸਾਮ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਣਾ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨਾ ਮੈਂ ਉਹ ਗਾਣਿਆਂ ਦਾ ਕੀ ਜਦੋਂ ਤੁਹਾਨੂੰ ਸਾਂਝ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਕਰਾਂ ਵੀ ਸਿੱਖ ਕਾਉਂ ਤੇ ਅਸੀਂ ਕਿੱਦਾਂ ਮਿਲ ਸਕ ਕਰਾਂਗੇ ਇਦਲੀ ਤਾਂ ਸੀ ਇੱਕ ਵਾਰ ਕੇ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਏਡੀ ਏਡੀ ਦੇਣਾ ਸਾਡੇ ਸਾਡੇ ਸਿਕਸ ਫੌਂਡ ਦੀ ਸਾਨੂੰ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਨੂੰ ਲੱਗਾ ਮੈਂ ਵੀ ਯਾਰ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜ ਬੱਲ ਪਖੰਡ ਕਰਦੇ ਆ ਵੀ ਚੰਦਾ ਚਮਤਕਾਰ ਦੋ ਸਾਡੇ ਕਹਣ ਤੋਂ ਬਾਅਦ ਵੀ ਜਾਦੂਗੜਾ ਫਲਾਨ ਆ ਗਿਆ ਮੈਂ ਕਹਿੰਦੀ ਸਾਡੇ ਜਸਵੀਰ ਸਪਤਾ ਤਾਂ ਖੁਦ ਆਪਦੇ ਆਪ ਦੀ ਚਮਤਕਾਰ ਸੀਗਾ ਹਨਾ ਉਹ ਜੇ ਚਮਤਕਾਰ ਮੱਲ ਉਹ ਗਿਆਨੀ ਸੀਗੇ ਇੱਕ ਵੱਡੇ ਲਖਾਰੀ ਸੀ ਜੇ ਆਪਣਾ ਨਾਮ ਲਿਖਣ ਵਾਲੇ ਹਨ ਤੇ ਉਹ ਇੰਨੇ ਕਹਿੰਦੇ ਸੀਗੇ ਉਹ ਕਹਿੰਦੇ ਵੀ ਗਿਆਨ ਹੈ ਹਾਂ ਸੱਚ ਦੇ ਮੂਰੇ ਝੁਕਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਉਸ ਚਮਤਕਾਰ ਦਾ ਕੰਪੈਰੀਸ਼ਨ ਆ ਪਖੰਡਾਂ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਐ ਸਿੱਖਾਂ ਮੈਂ ਤੇ ਚੜ੍ਹਦੀ ਕਲਾ 'ਚ ਰਹੂ ਮੈਂ ਕੌਣ ਹੁੰਨਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ 'ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰਨਾ